ਸੋਹਣੇ ਗਏ ਆਪਣੇ ਕੋਲ ਆ ਚੁੱਕੇ ਨੇ। ਕੋਟਨ ਦਾ ਸੂਟ ਹੈ, ਝਾਂਜਰ ਵਾਲਾ ਪਲਾਜੋ ਹੈ। ਡਿਜ਼ਾਈਨ ਐਡੇ ਪਿਆਰੇ ਨੇ, ਡਿਜ਼ਾਈਨ ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ ਪਹਿਲਾਂ। ਪੱਤਾ ਪੱਤਾ ਡਾਲੀ ਡਾਲੀ, ਪੱਤਾ ਪੱਤਾ ਡਾਲੀ ਡਾਲੀ, ਬਹੁਤ ਹੀ ਸੋਹਣਾ ਡਿਜ਼ਾਈਨ ਆਪਣੇ ਕੋਲ ਝਾਂਜਰ ਪਲਾਜੋ ਨਾਲ ਆ ਚੁੱਕਿਆ ਹੈ। ਪਿਓਰ ਕਾਟਨ ਦਾ ਪੀਸ ਹੈ, ਇੱਕ ਧਾਗਾ ਵਿੱਚ ਮਿਕਸ ਨਹੀਂ ਹੋਊਗਾ। ਆਰਟੀਕਲ ਬਹੁਤ ਪਿਆਰਾ ਹੈ, ਬਹੁਤ ਹੀ ਸੋਹਣਾ ਆਰਟੀਕਲ ਹੈ। ਇਹਦੇ ਨਾਲ ਭਾਜੀ ਆਹ ਪਲਾਜੋ ਹੈ, ਝਾਂਜਰ ਵਾਲਾ ਪਲਾਜੋ ਜੀ। ਝਾਂਜਰ ਵਾਲਾ ਪਲਾਜੋ ਆਪਣੇ ਕੋਲ ਆ ਚੁੱਕਿਆ ਜੀ। ਪਲਾਜੋ ਚੈੱਕ ਕਰ ਸਕਦੇ ਹੋ, ਝਾਂਜਰ ਵਾਲਾ ਪਲਾਜੋ, ਝਾਂਜਰ ਵਾਲਾ ਪਲਾਜੋ ਆਪਣੇ ਕੋਲ ਸੇਮ ਝਾਂਜਰ ਦੀ ਸ਼ੇਪ ਦਿੱਤੀ ਹੋਈ ਹੈ ਜੀ। ਬਹੁਤ ਹੀ ਪਿਆਰਾ ਤੇ ਬਹੁਤ ਹੀ ਸ਼ਾਨਦਾਰ ਤੇ ਬਹੁਤ ਹੀ ਖੂਬਸੂਰਤ, ਜਿਹਦਾ ਰੇਟ ਆ ਪਿਆ ਜੀ ਬਾਜ਼ਾਰ ਨਾਲੋਂ ਅੱਧੇ ਰੇਟ ਹੀ।
ਕੀ ਰੇਟ ਆ ਭਾਜੀ?
ਭਾਜੀ ਰੇਟ
ਅੱਧੇ ਅੱਧੇ ਰੇਟ ਜੀ, ਅੱਧੇ ਰੇਟ।
ਅੱਧੇ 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 ਰੇਟ ਭਾਜੀ, ਅੱਧੇ ਅੱਧੇ ਰੇਟ, ਅੱਧੇ ਰੇਟ ਹੈ ਭਾਜੀ। ਝਾਂਜਰ ਵਾਲਾ ਪਲਾਜੋ ਆਪਣੇ ਕੋਲ ਆ ਚੁੱਕਿਆ ਬਹੁਤ ਹੀ ਘੱਟ ਰੇਟਾਂ ਦੇ। ਸਕਰੀਨਸ਼ਾਟ ਲਾਜ਼ਮੀ ਖਿੱਚਿਓ। ਪਲਾਜੋ ਬਹੁਤ ਪਿਆਰਾ ਹੈ, ਆਰਟੀਕਲ ਬਹੁਤ ਪਿਆਰਾ ਹੈ, ਬਹੁਤ ਹੀ ਸੋਹਣੇ ਸੋਹਣੇ ਰੇਟ ਆਪਣੇ ਕੋਲ ਆ ਚੁੱਕੇ ਭਾਜੀ।
ਪੰਜ ਸੌ ਦਾ ਹੈ।
ਤੇ ਭਾਜੀ ਪੰਜਾਹ ਹੋਰ ਘੱਟ ਗਏ।
ਪੰਜਾਹ ਹੋਰ ਘੱਟ ਗਏ।
ਹਾਂਜੀ ਭਾਜੀ,
ਅੱਧੇ ਰੇਟ ਤੋਂ ਵੀ ਪੰਜਾਹ ਹੋਰ ਘਟਾ ਦੇ ਤੁਸੀਂ।
ਹਾਂ, ਸਾਢੇ ਚਾਰ ਸੌ ਆ ਗਏ ਭਾਜੀ। ਆਹ ਦੇਖੋ, ਆਹ ਦੇਖੋ ਭਾਜੀ।
ਇਹ ਜੀ। ਅੱਛਾ ਜੀ, ਝਾਂਜਰ ਵਾਲੇ।
ਹਾਂਜੀ ਭਾਜੀ, ਡਿਜ਼ਾਈਨ ਦਿਖਾਓ ਜੀ ਕਿੰਨੇ ਝਾਂਜਰ ਵਾਲੇ ਵੀਰੇ, ਪਿਓਰ
ਡਿਜ਼ਾਈਨ।
ਲਓ ਜੀ, ਝਾਂਜਰ ਵਾਲੇ ਇਹਨਾਂ ਨੇ ਪੰਜਾਹ ਰੁਪਏ ਹੋਰ ਘਟਾਤੇ।
ਝਾਂਜਰ।
ਦੇਖੋ ਜੀ, ਬਾਜ਼ਾਰ ਨਾਲੋਂ ਅੱਧੇ ਰੇਟ, ਬਹੁਤ ਘੱਟ ਰੇਟਾਂ ਤੇ ਡਿਜ਼ਾਈਨ ਬਹੁਤ ਸੋਹਣੇ ਆਏ ਆ। ਝਾਂਜਰ ਪਲਾਜੋ ਤੇ ਨਾਲ ਪਿਓਰ ਕਾਟਨ ਦੇ ਸੂਟ, ਝਾਂਜਰ ਪਲਾਜੋ ਨਾਲ ਪਿਓਰ ਕਾਟਨ ਦੇ ਸੂਟ। ਇਹਨੂੰ ਝਾਂਜਰ ਕਿਉਂ ਕਹਿੰਦੇ ਆ ਪ੍ਰਦੀਪ ਜੀ?
ਜਿਹੜੀ ਸ਼ੇਪ ਹੈ ਨਾ ਭਾਜੀ, ਆਹ ਦੇਖੋ ਜਿਹੜੀ ਸ਼ੇਪ।
ਹਾਂਜੀ ਹਾਂਜੀ
ਪਹਿਲਾਂ ਤਾਂ ਰੇਟ ਦੀ ਗੱਲ ਕਰ ਲਈਏ, ਕਈ ਦੁਕਾਨਦਾਰ ਰੇਟ ਵਧਾਉਂਦੇ ਐ,
ਹਾਂਜੀ, ਦਾ ਤੁਸੀਂ ਘਟਾਉਂਦੇ ਹੋ।
ਆਪਾਂ ਘਟਾਉਂਦੇ ਹਾਂ।
ਵਾਹ ਜੀ ਵਾਹ, ਇਹੀ ਗੋਠੀ ਵਾਲਿਆਂ ਦੀ ਖਾਸੀਅਤ ਹੈ।
ਕਈ ਦੁਕਾਨਦਾਰ ਰੇਟ ਕਹਿੰਦੇ ਕੱਪੜੇ ਵੱਧ ਗਏ, ਕੱਪੜੇ ਦੇ ਕੋਈ ਰੇਟ ਨਹੀਂ ਵਧੇ ਜੀ, ਇੱਕ ਪਰਸੈਂਟ ਵੀ ਰੇਟ ਨਹੀਂ ਵਧਿਆ। ਜੋ ਰੇਟ ਘਟੇ ਆ ਅਸੀਂ ਘਟਾ ਕੇ ਦਿਖਾ ਰਹੇ ਹਾਂ। ਕਈ ਦੁਕਾਨਦਾਰ ਕਹੇ ਕੱਪੜੇ ਰੇਟ ਵੱਧ ਗਏ, ਬਿਲਕੁਲ ਨਹੀਂ, ਪੰਜ ਪੈਸੇ ਨਹੀਂ ਵਧੇ ਜੀ, ਰੇਟ ਘਟੇ ਆ, ਕੱਪੜੇ ਰੇਟ ਘਟੇ ਆ, ਵਧੇ ਨਹੀਂ। ਆਹ ਦੇਖੋ ਜੀ, ਪਹਿਲਾਂ ਹਜ਼ਾਰ ਦਾ ਸੀਗਾ, ਪੰਜ ਸੌ ਵਿਕਦਾ ਸੀਗਾ, ਹੁਣ ਸਾਢੇ ਚਾਰ ਸੌ ਦਾ ਜੀ, ਪੰਜਾਹ ਹੋਰ ਘਟ ਗਏ। ਝਾਂਜਰ ਵਾਲਾ ਪਲਾਜੋ ਹੈ, ਆਰਟੀਕਲ ਚੈੱਕ ਕਰ ਸਕਦੇ ਹੋ, ਬਹੁਤ ਹੀ ਸ਼ਾਨਦਾਰ ਆਰਟੀਕਲ ਹੈ, ਬਹੁਤ ਹੀ ਸੋਹਣਾ ਪ੍ਰਿੰਟ ਹੈ, ਬਹੁਤ ਹੀ ਸੋਹਣੇ ਸੋਹਣੇ ਪ੍ਰਿੰਟ ਆਪਣੇ ਕੋਲ ਆ ਚੁੱਕੇ ਨੇ ਵੀਰ ਜੀ। ਆਹ ਦੇਖੋ ਝਾਂਜਰ ਵਾਲੇ ਪਲਾਜੋ ਜੀ, ਪਲਾਜੋ ਚੈੱਕ ਕਰੋ ਯਾਰ ਇਸ ਦਾ। ਝਾਂਜਰ ਪਾ ਲਈ, ਪਲਾਜੋ ਪਾ ਲਏ, ਇੱਕੋ ਗੱਲ ਹੈ ਵੀਰੇ। ਝਾਂਜਰ ਪਾ ਲਈ, ਪਲਾਜੋ ਪਾ ਲਏ, ਇੱਕੋ ਗੱਲ ਪਤਾ। ਝਾਂਜਰ ਵਾਲੇ ਪਲਾਜੋ ਆ ਗਏ ਨੇ, ਜਿਹਦਾ ਰੇਟ ਹੈ ਭਾਜੀ ਸਾਢੇ ਚਾਰ ਸੌ ਰੁਪਏ ਦਾ ਜੀ, ਸਾਢੇ ਚਾਰ ਸੌ ਰੁਪਏ ਰੇਟ ਹੈ ਜੀ। ਆਰਟੀਕਲ ਬਹੁਤ ਸੋਹਣਾ ਹੈ।
ਸਾਢੇ ਚਾਰ ਸੌ ਰੁਪਏ ਦਾ ਰੇਟ ਹੈ, ਪਿਓਰ ਕਾਟਨ ਦੇ ਸੂਟ ਹੈ। ਮੰਨ ਲਓ ਝਾਂਜਰ ਵਾਲੇ ਪਲਾਜੋ ਨਾਲ ਆਏ ਹੈ। ਬਹੁਤ ਸੋਹਣੇ ਆਰਟੀਕਲ ਆਏ ਆ, ਡਿਜ਼ਾਈਨ ਬਹੁਤ ਸੋਹਣੇ ਹੈ, ਡਿਜ਼ਾਈਨ ਬਹੁਤ ਆਏ ਆ ਭਾਜੀ ਇਹ ਚ।
ਸਹੀ ਗੱਲ ਹੈ ਵੀਰ ਜੀ, ਇੰਨੇ ਸੋਹਣੇ ਡਿਜ਼ਾਈਨ ਆਇਆ ਜੇ, ਇੰਨੇ ਸੋਹਣੇ ਸੋਹਣੇ ਡਿਜ਼ਾਈਨ ਤੁਹਾਨੂੰ ਇੱਕੋ ਦੁਕਾਨ ਤੇ ਮਿਲਣਗੇ ਬਾਈ ਜੀ, ਗੋਠੀ ਵਾਲੇ ਦੇ, ਗੋਠੀ ਵਾਲੇ ਮਿਲਣਗੇ ਸੋਹਣੇ ਡਿਜ਼ਾਈਨ, ਬਾਜ਼ਾਰ ਨਾਲੋਂ ਅੱਧੇ ਰੇਟ।
ਸਾਢੇ ਚਾਰ ਸੌ ਗੋਠੀ ਵਾਲੇ ਦੇ। ਬਿਲਕੁਲ ਜੀ ਬਿਲਕੁਲ, ਅੱਧੇ ਰੇਟ ਹੈ,
ਅੱਧੇ ਰੇਟਾਂ ਦੀ ਗੱਲ ਕਰ ਰਹੇ ਆ, ਅੱਧੇ ਰੇਟ ਕਵਾਂਗੇ, ਅੱਧੇ ਰੇਟ ਦੇਵਾਂਗੇ। ਕੋਈ ਠੱਗੀ ਠੋਰੀ ਵਾਲਾ ਕੰਮ ਨਹੀਂ, ਸਾਫ ਸੁਥਰਾ ਕੰਮ ਹੈ। ਸਾਫ ਸੁਥਰੇ ਕੰਮ ਨੂੰ ਸਾਫ ਸੁਥਰਾ ਕਿਹਾ ਜਾਊਗਾ। ਜੋ ਦਿਖਾਵਾਂਗੇ ਉਹੀ ਮਿਲੂਗਾ। ਸਕਰੀਨਸ਼ਾਟ ਖਿੱਚ ਸਕਦੇ ਹੋ, ਐ ਨਹੀਂ ਦਿਖਾਵਾਂਗੇ ਕੁਛ ਹੋਰ, ਮਿਲੇਗਾ ਕੁਛ ਹੋਰ। ਕੁਆਲਿਟੀ ਨੰਬਰ ਇੱਕ ਹੈ, ਝਾਂਜਰ ਵਾਲੇ ਪਲਾਜੋ ਹੈ, ਜਿਹਦਾ ਰੇਟ ਹੈ ਭਾਜੀ ਸਾਢੇ ਚਾਰ ਸੌ ਰੇਟ ਹੈ ਜੀ, ਸਾਢੇ ਚਾਰ ਸੌ।
ਸਾਢੇ ਚਾਰ ਸੌ, ਸਾਢੇ ਚਾਰ ਸੌ,
ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ। ਆ ਸਾਰੇ ਡਿਜ਼ਾਈਨ ਤੁਹਾਨੂੰ ਮੈਂ ਕੱਲੇ ਕੱਲ ਕਰਕੇ ਦਿਖਾਊਂਗਾ ਜੀ। ਚੈੱਕ ਕਰੋ ਵੀ ਜੀ, ਝਾਂਜਰ ਵਾਲਾ ਪਲਾਜੋ ਸਾਢੇ ਚਾਰ ਸੌ ਰੁਪਏ ਦਾ ਜੀ।
ਸਾਢੇ ਚਾਰ ਸੌ।
ਆਰਟੀਕਲ ਬਹੁਤ ਸੋਹਣੇ ਹੈ, ਇਹ ਕਲਾਸ ਕੱਪੜਾ ਹੈ, ਝਾਂਜਰ ਵਾਲੇ ਪਲਾਜੋ ਜੀ, ਝਾਂਜਰ ਵਾਲੇ ਪਲਾਜੋ ਬਹੁਤ ਹੀ ਸ਼ਾਨਦਾਰ ਤੇ ਬਹੁਤ ਹੀ ਪਿਆਰੇ, ਜਿੰਦਾ ਰੇਟ ਹੈ ਸਾਢੇ ਚਾਰ ਸੌ ਰੁਪਏ, ਸਾਢੇ ਚਾਰ ਸੌ ਜੀ। ਲੋਕੀ ਕਹਿੰਦੇ ਰੇਟ ਵੱਧ ਗਿਆ, ਰੇਟ ਕੋਈ ਨਹੀਂ ਵਧਿਆ, ਰੇਟ ਘਟੇ ਕੱਪੜੇ ਦੇ। ਕਈ ਦੁਕਾਨਦਾਰ ਕਹਿੰਦੇ ਰੇਟ ਵੱਧ ਗਿਆ, ਰੇਟ ਵਧਿਆ ਨਹੀਂ, ਰੇਟ ਘਟਿਆ ਜੀ। ਅਸੀਂ ਦੇਣ ਜਾ ਰਹੇ ਹਾਂ ਸਾਢੇ ਚਾਰ ਸੌ ਦਾ ਝਾਂਜਰ ਵਾਲਾ ਪਲਾਜੋ, ਬਹੁਤ ਹੀ ਸੋਹਣੇ ਪ੍ਰਿੰਟ ਪ੍ਰਿੰਟ ਨਾਲ, ਪ੍ਰਿੰਟ ਚੈੱਕ ਕਰ ਸਕਦੇ ਹੋ, ਸੌ ਪਰਸੈਂਟ ਕਾਟਨ, ਸੌ ਪਰਸੈਂਟ ਕਾਟਨ। ਰਜਤ ਭਾਜੀ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਪਣੇ ਕੋਲ ਆ ਚੁੱਕੇ ਨੇ। ਡਿਜ਼ਾਈਨ ਚੈੱਕ ਕਰੋ ਭਾਜੀ, ਕਿੰਨਾ ਸੋਹਣਾ ਡਿਜ਼ਾਈਨ ਦਿਖਾਓ ਵੀ, ਬਹੁਤ ਸੋਹਣੇ ਡਿਜ਼ਾਈਨ ਆ ਆਪਣੇ।
ਡੀਐਲ ਬਾਕੀ ਬਹੁਤ ਸੋਹਣੇ ਆਏ ਆ ਡੀਐਲ ਜੀ, ਰੇਟ ਅੱਧੇ, ਡੀਐਲ ਬਹੁਤ ਸੋਹਣੇ, ਡੀਐਲ ਨਵੇਂ, ਰੋਜ਼ ਨਵੀਂ ਵੈਰਾਈਟੀ ਨਾਲ ਰੇਟ ਅੱਧੇ।
ਰੇਟ ਅੱਧੇ ਜੀ, ਅੱਧੇ ਰੇਟਾਂ ਦੀ ਕੁਆਲਿਟੀ, ਬਹੁਤ ਹੀ ਸੋਹਣਾ ਕੱਪੜਾ, ਬਹੁਤ ਹੀ ਸੋਹਣੀ ਕੁਆਲਿਟੀ, ਝਾਂਜਰ ਵਾਲੇ ਪਲਾਜੋ, ਝਾਂਜਰ ਵਾਲੇ ਪਲਾਜੋ, ਝਾਂਜਰ ਵਾਲੇ ਪਲਾਜੋ। ਭਾਜੀ, ਇੱਧਰ ਦੇਖੋ, ਆਰਟੀਕਲ ਦੇਖੋ ਕਿੰਨਾ ਪਿਆਰਾ ਹੈ।
ਨਹੀਂ, ਇਹਦੇ ਨਾਲ ਝਾਂਜਰ ਪਾਉਣ ਦੀ ਲੋੜ ਨਹੀਂ ਹੈ ਜੀ।
ਝਾਂਜਰ ਪਾਉਣ ਦੀ ਲੋੜ ਨਹੀਂ ਜੀ, ਝਾਂਜਰ ਪਾਉਣ ਦੀ ਲੋੜ ਨਹੀਂ ਵੀਰ ਜੀ।
ਵਾਕਈ ਸਹੀ ਗੱਲ ਹੈ ਪ੍ਰਦੀਪ ਜੀ।
ਐਡੇ ਸੋਹਣੇ ਡਿਜ਼ਾਈਨ, ਐਡੇ ਪਿਆਰੇ ਪਿਆਰੇ ਪ੍ਰਿੰਟ, ਗਰਮੀਆਂ ਦਾ ਤੋਹਫਾ, ਠੰਡਾ ਕੱਪੜਾ, ਝਾਂਜਰ ਵਾਲੇ ਪਲਾਜੋ, ਜਿਨ੍ਹਾਂ ਦਾ ਰੇਟ ਆ ਅੱਧਾ, ਜਿਨ੍ਹਾਂ ਦਾ ਰੇਟ ਆ ਅੱਧਾ। ਦਿਖਾ ਦਿਓ ਭਾਜੀ, ਰਜਤ ਭਾਜੀ, ਸਾਢੇ ਚਾਰ ਸੌ ਰੁਪਏ ਦਾ ਸੂਟ ਹੈ ਜੀ, ਸਾਢੇ ਚਾਰ ਸੌ ਰੁਪਏ ਦਾ ਝਾਂਜਰ ਪਲਾਜੋ,
ਝਾਂਜਰ ਵਾਲੇ ਪਲਾਜੋ,
ਝਾਂਜਰ ਵਾਲੇ ਪਲਾਜੋ,
ਝਾਂਜਰਾਂ ਵਾਲੇ ਪਲਾਜੋ ਨਾਲ ਕਾਟਨ ਦੇ ਸੂਟ,
ਝਾਂਜਰ ਵਾਲਾ ਪਲਾਜੋ,
ਕਾਟਨ ਦੇ ਸੂਟ, ਨਵੇਂ ਡਿਜ਼ਾਈਨ,
ਨਵੇਂ ਡਿਜ਼ਾਈਨ, ਨਵਾਂ ਆਰਟੀਕਲ, ਰੇਟ ਅੱਧੇ।
ਰੇਟ ਅੱਧੇ।
ਲੋਕੀ ਕਹਿੰਦੇ ਰੇਟ ਵੱਧ ਗਿਆ, ਰੇਟ ਘਟ ਗਿਆ ਜੀ।
ਇਹ ਗੋਠੀ ਵਾਲੇ ਨਵੀਂ ਵੈਰਾਈਟੀ ਦੇਣਗੇ ਰੋਜ਼ ਤੇ ਨਾਲੇ ਰੇਟ ਅੱਧੇ ਦੇਣਗੇ ਜੀ।
ਰੇਟ ਅੱਧੇ ਦਵਾਂਗੇ, ਜਵਾਬਦਾਰੀ ਹੈ ਜੀ, ਪੂਰੇ ਬਾਜ਼ਾਰ ਦੀ ਜਵਾਬਦਾਰੀ ਹੈ, ਰੇਟ ਅੱਧੇ। ਝਾਂਜਰ ਵਾਲੇ ਪਲਾਜੋ ਸਿਰਫ ਸਾਢੇ ਚਾਰ ਸੌ ਰੁਪਏ ਦਾ ਜੀ, ਸਾਢੇ ਚਾਰ ਸੌ ਰੁਪਏ ਦਾ। ਆਰਟੀਕਲ ਬਹੁਤ ਪਿਆਰਾ ਹੈ, ਬਹੁਤ ਹੀ ਸੋਹਣਾ ਆਰਟੀਕਲ ਆਪਣੇ ਕੋਲ ਆ ਚੁੱਕਿਆ ਹੈ। ਝਾਂਜਰ ਵਾਲੇ ਪਲਾਜੋ, ਇਹ ਕਲਾਸ ਕੁਆਲਿਟੀ, ਇਹ ਕਲਾਸ ਪ੍ਰਿੰਟ।